ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਵੱਖ-ਵੱਖ ਥਾਵਾਂ ਤੇ ਜਾ ਕੇ ਵੱਖ-ਵੱਖ ਪਾਰਟੀਆਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਉੱਥੇ ਜੇਕਰ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੀ ਤਾਂ ਹਲਕਾ ਗੁਰਦਾਸਪੁਰ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦਿਨੇਸ਼ ਸਿੰਘ ਬੱਬੂ ਨੇ ਹਲਕਾ ਭੋਆ ਦੇ ਬੇਗੋਵਾਲ ਦੇ ਵਿੱਚ ਅੱਜ ਚੁਣਾਵ ਪ੍ਰਚਾਰ ਕੀਤਾ ਤੇ ਇਸ ਮੌਕੇ ਤੇ ਲੋਕਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ। ਇਹੀ ਨਹੀਂ, ਇਸ ਦੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਆ ਕਿ ਬੱਚਿਆਂ ਦੇ ਵੱਲੋਂ ਜਿਹੜੀ ਰੈਲੀ ਹੈ ਉਹ ਕੱਢੀ ਗਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਬੱਚਿਆਂ ਦੇ ਵੱਲੋਂ ਕਿਸ ਤਰ੍ਹਾਂ ਨਾਲ ਬੱਚਿਆਂ ਦੇ ਵਿੱਚ ਭਾਰੀ ਉਤਸ਼ਾਹ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਤੇ ਇਸ ਮੌਕੇ ਤੇ ਦਿਨੇਸ਼ ਸਿੰਘ ਬੱਬੂ ਨੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਦੇ ਗੜ੍ਹ ਦੇ ਵਿੱਚ ਜਾ ਕੇ ਹੀ ਉਹਨਾਂ ਦੇ ਉੱਤੇ ਤਿੱਖੇ ਸਵਾਲ ਕੀਤੇ। ਉਹਨਾਂ ਦੇ ਕਾਰਜਕਾਲ ਦੇ ਵਿੱਚ ਹੋ ਰਹੇ ਤਮਾਮ ਕੰਮਾਂ ਨੂੰ ਲੈ ਕੇ ਵੱਡੇ ਸਵਾਲ ਜਿਹੜੇ ਨੇ ਉਹਨਾਂ ਨੇ ਖੜੇ ਕੀਤੇ। ਤੇ ਜਦੋਂ ਇਸ ਮੌਕੇ ਤੇ ਸਾਡੇ ਪੱਤਰਕਾਰ ਵੱਲੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਆਪਣੇ ਮੈਨੀਫੈਸਟੋ ਬਾਰੇ ਕੀ ਕੀ ਦੱਸਿਆ, ਕੀ ਕੀ ਰਣਨੀਤੀਆਂ ਹੋਣਗੀਆਂ ਭਾਰਤੀ ਜਨਤਾ ਪਾਰਟੀ ਦੀ ਜੇਕਰ ਉਹਨਾਂ ਦੀ ਸਰਕਾਰ ਆਉਂਦੀ ਹੈ ਤੇ ਉਹ ਕੀ ਕੀ ਬਦਲਾਵ ਜਿਹੜੇ ਨੇ ਪੰਜਾਬ ਦੇ ਵਿੱਚ ਜਾਂ ਹਲਕਾ ਗੁਰਦਾਸਪੁਰ ਦੀ ਗੱਲ ਕਰੀਏ ਜਾਂ ਪਠਾਨਕੋਟ ਦੀ ਗੱਲ ਕਰੀਏ, ਕੀ ਬਦਲਾਵ ਉਹ ਲਿਆਉਣਾ ਚਾਹੁੰਦੇ ਨੇ, ਉਸ ਦੇ ਬਾਰੇ ਵੀ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ। ਤੇ ਆਓ ਦੇਖਦੇ ਹਾਂ ਕੀ ਕੀ ਉਹਨਾਂ ਨੇ ਮੈਨੀਫੈਸਟੋ ਬਾਰੇ ਆਪਣੀ ਜਾਣਕਾਰੀ ਸਾਂਝੀ ਕੀਤੀ।
ਲੋਕ ਲਗਾਤਾਰ ਮਾਨ ਸਨਮਾਨ ਦੇ ਗਏ ਨੇ ਔਰ ਇੰਨੀ ਗਰਮੀ 'ਚ ਦੇਖੋ ਹਰ ਪ੍ਰੋਗਰਾਮ 'ਚ ਲੋਕ ਵੱਧ ਤੋਂ ਵੱਧ ਲੋਕ ਆਏ। ਜਿੱਥੋਂ ਤੱਕ ਏਜੰਡੇ ਦੀ ਗੱਲ ਹੈ, ਆਪਾਂ ਨਾ ਜੀ ਇੱਕ ਤਾਂ ਕੀੜੀ ਪਤਨ ਵਾਲਾ ਪੁਲ, ਇੱਕ ਮਕੌੜਾ ਪਤਨ ਵਾਲਾ ਪੁਲ ਸਭ ਤੋਂ ਪਹਿਲੇ ਸ਼ੁਰੂ ਕਰਾਂਗੇ। ਤੀਸਰਾ ਇਹ ਹੈ ਕਿ ਆਪਾਂ ਇੱਕ ਵਧੀਆ ਜਿਹਾ ਹਸਪੀਟਲ ਦਾ ਏਮਜ਼ ਹੈ ਜਾਂ ਪੀਜੀਆਈ ਹੈ, ਉੱਦਾਂ ਦਾ ਹਸਪੀਟਲ ਜਿਹੜਾ ਆ ਪਠਾਨਕੋਟ ਲੋਕ ਸਭਾ ਗੁਰਦਾਸਪੁਰ 'ਚ ਲਿਆਉਣਾ। ਔਰ ਇਹ ਚੁਣਾਵ ਭਾਰਤੀ ਜਨਤਾ ਪਾਰਟੀ ਇਤਿਹਾਸਿਕ ਜਿੱਤ ਨਾਲ ਜਿੱਤ ਹਾਸਲ ਕਰੇਗੀ ਔਰ ਤੁਹਾਡੇ ਸਾਹਮਣੇ ਜਿਸ ਤਰ੍ਹਾਂ ਨਾਲ ਲੋਕਾਂ 'ਚ ਉਤਸ਼ਾਹ ਹੈਗਾ।
ਤੁਸੀਂ ਸਟੇਜ ਤੋਂ ਕਹਿ ਰਹੇ ਸੀਗੇ ਕਿ ਮੰਤਰੀ ਦੇ ਬੰਦੇ ਜਿਹੜੇ ਹੈਗੇ ਆ ਉਹ ਕੁਝ ਕਹਿੰਦੇ ਆ ਲੋਕਾਂ ਨੂੰ ਧਮਕੀ ਦੇ ਰਹੇ।
ਦੇਖੋ, ਮੈਂ ਤੁਹਾਡੇ ਮਾਧਿਅਮ ਤੇ ਗੱਲ ਕਰਨਾ ਚਾਹੁੰਦਾ ਕਿ ਮੰਤਰੀ ਜੀ ਠੀਕ ਆਪਣੇ ਆਪ ਠੀਕ ਕਰ ਲੈਣ, ਚੁਣਾਵ ਨੂੰ ਚੁਣਾਵ ਦੀ ਤਰ੍ਹਾਂ ਲੜਨ ਔਰ ਗਲਤ ਫਹਿਮੀ ਨਾ ਰਹਿਣ ਵੀ ਜੇ ਕਹਿੰਦੇ ਝੰਡੇ ਲਾ ਲਓ ਜੀ, ਗਲਤ ਫਹਿਮੀ 'ਚ ਨਾ ਰਹਿਣ ਵੀ ਕੋਈ ਆਪਣੇ ਪੁਲਿਸ ਦੇ ਜ਼ੋਰ ਵੋਟਾਂ ਪਵਾ ਲੈਣ। ਮੰਤਰੀ ਕਟਾਰੂ ਚੱਕ ਆਪਣੇ ਨਾ ਜੀ ਉਹ ਰਹਿਣ, ਧਿਆਨ ਰੱਖਣ ਇਸ ਗੱਲ ਦਾ ਵੀ ਜੇ ਮੰਤਰੀ ਲੋਕਾਂ ਨੇ ਬਣਾਇਆ ਨਾ ਜੀ, ਬੜਾ ਮਾਨ ਸਨਮਾਨ ਦਿੱਤਾ ਤੇ ਜਿਹੜੀ ਹੈ ਨਾ ਜੀ ਲੋਕਤੰਤਰ ਉਹਦੀ ਥੋੜ੍ਹੀ ਜਿਹੀ ਮਰਿਆਦਾ 'ਚ ਰਹਿਣਗੇ। ਹਰ ਕਿਸੇ ਨੂੰ ਅਧਿਕਾਰ ਹੈ ਵੋਟ ਪਾਉਣ ਦਾ, ਬੀਜੇਪੀ ਨੂੰ ਪਾਣੀ ਹੈ, ਕਿਸੇ ਨੇ ਕਾਂਗਰਸ ਨੂੰ, ਜਿਹਨੂੰ ਪਾਏ। ਅਗਰ ਕਿਸੇ ਪਾਰਟੀ ਦੇ ਵਿਅਕਤੀ ਦੇ ਕੋਈ ਆਂਚ ਆਈ ਜਾਂ ਕਿਸੇ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਤਾਂ ਦਿਨੇਸ਼ ਬੱਬੂ ਸਭ ਤੋਂ ਪਹਿਲਾਂ ਅੱਗੇ ਖੜਾ ਹੋਏਗਾ ਕਰਕੇ। ਔਰ ਗਲਤ ਫਹਿਮੀ ਨਾ ਰਹੇ, ਜੋ ਜੋ ਇਹਨਾਂ ਨੇ ਕਾਰਨਾਮੇ ਪਿਛਲੇ 2-2.5 ਸਾਲ ਕਰਦੇ ਇੱਕ ਇੱਕ ਪਤਾ ਹੈ, ਤੇ ਵਾਰੀ ਇਹਨਾਂ ਦੀ ਵੀ ਆਉਣ ਵਾਲੀ ਬੜੀ ਜਲਦੀ ਕਰਕੇ।
ਕੱਲ ਅਸੀਂ ਸੁਖਜਿੰਦਰ ਰੰਧਾਵਾ ਉਹਨਾਂ ਨਾਲ ਗੱਲ ਕਰ ਰਹੇ ਸੀ, ਉਹ ਕਹਿ ਰਹੇ ਸੀ ਕਿ ਤੁਸੀਂ ਤਿੰਨ ਵਾਰ ਵਿਧਾਇਕ ਰਹੇ ਹੋ, ਧਾਰ ਹਲਕੇ ਦੇ ਵਿੱਚ, ਧਾਰ ਇਲਾਕੇ ਦੇ ਵਿੱਚ ਤੁਹਾਡੇ 'ਚ ਪੀਣ ਦੇ ਪਾਣੀ ਦੀ ਹਜੇ ਵੀ ਪ੍ਰੋਬਲਮ ਹੈਗੀ, ਸਮੱਸਿਆ ਹੈ।
ਮੈਂ ਤੁਹਾਨੂੰ ਧਾਰ ਜਿਹੜਾ ਨਾ ਜੀ ਚਾਰ ਪ੍ਰੋਜੈਕਟ ਲੱਗੇ ਦੇ ਨੇ 3-3 ਕਰੋੜ ਰੁਪਏ ਦੇ, ਜਿਹੜੇ ਝੀਲ ਚੋਂ ਪਾਣੀ ਚੁੱਕੀ ਹੈ ਨਾ ਜੀ, ਔਰ ਸਾਡੇ ਕੋਲ ਸਾਧਨ ਕੋਈ ਇੱਥੇ ਝੀਲ ਚੋਂ ਪਾਣੀ ਲਿਫਟ ਕਰੀਏ ਨਾ ਜੀ, ਉਹ ਲੋਕਾਂ ਤੱਕ ਦੇ ਕਰਦੇ ਆ। ਉਸ ਤੋਂ ਬਾਅਦ ਦੇਖੋ, ਨਿਆੜੀ ਕਾਲਜ ਇੱਥੇ ਬਣੇ ਦਾ, ਜਿਹੜਾ ਕਾਲਜ ਉਸ ਤੋਂ ਦੂਸਰਾ ਬਣਿਆ ਆਪਣੇ ਉਹ ਆਪਣੇ ਗ੍ਰੈਜੂਏਸ਼ਨ ਕਿਹੜਾ ਕਾਲਜ, ਮਹਾਰਾਣਾ ਪ੍ਰਤਾਪ ਕੇ ਨਹੀਂ ਨਹੀਂ ਨਹੀਂ, ਇਹ ਕਾਲਜ ਬਣਿਆ, ਉਹ ਮਾਸਟਰ ਦੇ ਟਾਈਮ ਬਣਿਆ। ਜਿੰਨੀ ਵੀ ਡਿਵੈਲਪਮੈਂਟ ਧਾਰ ਹੋਈ ਨਾ ਜੀ, ਉਹ ਹੋਈ ਹੈ ਬੀਜੇਪੀ ਦੇ ਟਾਈਮ। ਇਹਨਾਂ ਕੋਲ ਤੇ ਸੜਕਾਂ ਰਿਪੇਅਰ ਨਹੀਂ ਹੋਈ ਕਰਦੀਆਂ। ਔਰ ਸੁਖਜਿੰਦਰ ਰੰਧਾਵਾ ਦੀ ਜਿਹੜੀ ਗੱਲ ਕਰੇਗਾ ਨਾ ਜੀ, ਉਹਨਾਂ ਦੇ ਵਿਧਾਨ ਸਭਾ 'ਚ ਇੱਕ ਪਿੰਡ ਆ ਜਿੱਥੇ ਇਹਨਾਂ ਦੇ ਡਿਪਟੀ ਸੀਐਮ ਰਹਿੰਦੇ ਹੋਏ 20 14 ਨੌਜਵਾਨਾਂ ਨੂੰ ਨਸ਼ੇ ਨਾਲ ਮੌਤ ਹੋਈ ਹੈ। ਸ਼ਰਮ ਆਣੀ ਚਾਹੀਦੀ ਇਸ ਗੱਲ ਦੀ। ਸਾਡੇ ਇੱਧਰ ਜਦ ਦੱਸ ਸਕਦੇ ਵੀ ਇਹ ਨਹੀਂ ਹੋਇਆ, ਆਪਣੇ ਲਾਣ ਚੱਕਰ ਤੇ ਦੇਖਣ, ਕਮ ਸੇ ਕਮ ਉੱਥੇ ਇੱਕ ਹਸਪਤਾਲ ਉਹ ਵੀ ਬੰਦ ਪਿਆ, ਕੋਈ ਕੰਮ ਨਹੀਂ ਹੋਇਆ।
ਤੁਹਾਡੀ ਕੰਪੇਨ ਦੇ ਵਿੱਚ ਹੁਣ ਪ੍ਰਾਈਮ ਮਿਨਿਸਟਰ ਸਾਹਿਬ ਦੀ ਰੈਲੀ ਹੈਗੀ ਆ, ਉਸ ਤੋਂ ਬਾਅਦ ਹੋਰ ਕੌਣ ਸਟਾਰ ਪ੍ਰਚਾਰਕ ਜਿਹੜੇ ਹੈਗੇ ਆਉਣ ਵਾਲੇ ਆ?
ਦੇਖੋ, ਪੰਜਾਬ ਵੱਲੋਂ ਲਿਖ ਕੇ ਭੇਜਿਆ ਦਾ ਇੱਕ ਤੇ ਮੋਦੀ ਜੀ ਆਏ ਦਿਨ, ਫਿਰ ਆਪਾਂ ਪ੍ਰਯਾਸ ਕਰ ਰਹੇ ਨੇ ਕਿ ਰਾਜਨਾਥ ਜੀ, ਜੋਗੀ ਜੀ, ਮਤਲਬ ਦੋਨੇ ਫਿਰ ਪ੍ਰਚਾਰ ਤੇ ਆਉਣ। ਔਰ ਲੋਕਾਂ ਦੀ ਬਹੁਤ ਮੰਗ ਹੈ ਮੋਦੀ ਜੀ ਵਾਸਤੇ ਵੀ। ਲੋਕ ਕਹਿੰਦੇ ਕਿ ਮੋਦੀ ਜੀ ਨੂੰ ਲਿਆਓ, ਮੋਦੀ ਜੀ 24 ਨੂੰ ਆਇਆ ਕਰਦੇ। ਇਸ ਤੋਂ ਬਾਅਦ ਜੋਗੀ ਜੀ ਦਾ ਵੀ ਔਰ ਰਾਜਨਾਥ ਜੀ ਦਾ ਵੀ।
ਗੁਰਦਾਸਪੁਰ ਸੀਟ ਤੇ ਕੁਝ ਚੇਂਜਸ ਹੋਣਗੇ ਜੇ ਪ੍ਰਾਈਮ ਮਿਨਿਸਟਰ ਦੀ ਰੈਲੀ ਹੁੰਦੀ ਹੈ ਜਾਂ ਜੋਗੀ ਸਾਹਿਬ ਦੀ ਰੈਲੀ?
ਐਕਚੁਅਲੀ ਹਰ ਜਗ੍ਹਾ ਜਿੱਥੇ ਪ੍ਰਧਾਨ ਮੰਤਰੀ ਜਾਂਦੇ ਨੇ, ਉੱਥੇ ਮਤਲਬ ਹਵਾ ਬਦਲਦੀ ਬਦਲਦੀ ਇੱਕਦਮ ਕਰਕੇ। ਤੇ ਦੇਖਿਓ ਤੁਸੀਂ 24 ਦੇ ਜਿਹੜੇ ਪ੍ਰਧਾਨ ਮੰਤਰੀ ਜਾਂਦੇ ਨੇ, ਆਪਣੇ ਆਪ ਹਵਾ ਬਦਲਣੀ ਹੈ ਕਰਕੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।